ਤਾਂ Punjab ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਹੜ੍ਹਾਂ ਦੀ ਮਾਰ ਝੱਲ ਰਹੇ ਪੰਜਾਬੀਆਂ ਦੇ ਲਈ ਉੱਤਰਾਖੰਡ ਅਤੇ ਉੱਤਰ ਪ੍ਰਦੇਸ਼ ਤੋਂ ਪੰਜਾਬੀ ਭਰਾ ਵੀ ਅੱਗੇ ਆ ਗਏ ਨੇ। ਉੱਤਰਾਖੰਡ ਦੇ ਤਰਾਈ ਖੇਤਰ ਵਿੱਚੋਂ ਗੁਰੂ ਨਾਨਕ ਨਾਮਲੇਵਾ ਸੰਗਤਾਂ ਦੇ ਵੱਲੋਂ ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀ ਬਾਜਪੁਰ ਦੀ ਅਗਵਾਈ ਦੇ ਵਿੱਚ ਦਸਵੰਧ ਰੂਪੀ ਮਾਇਆ ਇਕੱਠੀ ਕੀਤੀ ਗਈ ਅਤੇ Punjab ਦੇ ਹੜ੍ਹ ਪੀੜਤ ਕਿਸਾਨਾਂ ਤੇ ਆਮ ਲੋਕਾਂ ਦੀ ਬਾਂਹ ਫੜੀ ਗਈ ਹੈ। ਅਜਨਾਲਾ ਦੇ ਹੜ੍ਹ ਪ੍ਰਭਾਵਿਤ ਪਿੰਡਾਂ ਦੇ ਵਿੱਚ ਖਾਦ ਅਤੇ ਬੀਜ ਲੈ ਕੇ ਪਹੁੰਚੇ ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀ ਬਾਜਪੁਰ ਦੇ ਮੀਤ ਪ੍ਰਧਾਨ ਮੰਗਾ ਸਿੰਘ ਅਤੇ ਭਾਰਤੀ ਕਿਸਾਨ ਯੂਨੀਅਨ ਦੇ ਆਗੂ ਜਗਤਾਰ ਸਿੰਘ ਬਾਜਵਾ ਨੇ ਦੱਸਿਆ ਕਿ ਉਹਨਾਂ ਦੇ ਵੱਲੋਂ ਇੱਕ ਮਹੀਨਾ ਪਹਿਲਾਂ ਆ ਕੇ ਹੜ੍ਹਾਂ ਦੌਰਾਨ ਗਰਾਊਂਡ ਜ਼ੀਰੋ ਤੋਂ ਸਥਿਤੀ ਵੇਖੀ ਗਈ ਸੀ, ਜਿਸ ਤੋਂ ਬਾਅਦ ਉਹਨਾਂ ਨੇ ਫੈਸਲਾ ਕੀਤਾ ਕਿ ਹੜ੍ਹਾਂ ਕਾਰਨ ਪ੍ਰਭਾਵਿਤ ਹੋਏ ਕਿਸਾਨਾਂ ਦੀ ਉਹ ਮਦਦ ਕਰਨਗੇ, ਜਿਸ ਦੇ ਚੱਲਦਿਆਂ ਉਹਨਾਂ ਨੇ ਤਰਾਈ ਖੇਤਰ ਦੇ ਗੁਰਦੁਆਰਾ ਸਾਹਿਬ ਬਾਜਪੁਰ ਦੀ ਪ੍ਰਬੰਧਕ ਕਮੇਟੀ ਦੇ ਅਗਵਾਈ ਵਿੱਚ ਲਗਭਗ 1 ਕਰੋੜ 60 ਲੱਖ ਰੁਪਏ ਇਕੱਠੇ ਕੀਤੇ ਤੇ ਹੁਣ ਹੜ੍ਹ ਪ੍ਰਭਾਵਿਤ ਪਿੰਡਾਂ ਦੇ ਵਿੱਚ ਕਣਕ ਦੇ ਬੀਜ, ਡੀਏਪੀ ਖਾਦ ਅਤੇ ਤੇਲ ਮੁਹੱਈਆ ਕਰਵਾ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਇਹ ਸੇਵਾ ਅੱਗੇ ਵੀ ਜਾਰੀ ਰਹੇਗੀ। ਉੱਥੇ ਹੀ ਅਜਨਾਲਾ ਦੇ ਕਿਸਾਨਾਂ ਅਤੇ ਮੋਹਤਬਾਰਾਂ ਨੇ ਉੱਤਰਾਖੰਡ ਦੀਆਂ ਸਮੂਹ ਸੰਗਤਾਂ ਦਾ ਇਸ ਔਖੀ ਘੜੀ ਦੇ ਵਿੱਚ ਬਾਂਹ ਫੜਨ ਦੇ ਲਈ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ। ਉਹਨਾਂ ਵੱਲੋਂ ਗੁਰੂ ਘਰ ਦੀ ਬਖਸ਼ੀਸ਼ ਸਿਰੋਪਾਈ ਦੇ ਕੇ ਮਦਦ ਦੇ ਲਈ ਆਏ ਇਹਨਾਂ ਪੰਜਾਬੀ ਭਰਾਵਾਂ ਦਾ ਵਿਸ਼ੇਸ਼ ਤੌਰ ਤੇ ਸਨਮਾਨ ਵੀ ਕੀਤਾ ਗਿਆ।
ਹਾਂਜੀ ਭਾਜੀ, ਕੀ ਨਾਮ ਹੈ, ਕੀ ਕਹਿਣਾ ਚਾਹੋਗੇ ਜੀ?
ਮੈਂ ਗੁਰਨਾਮ ਸਿੰਘ ਜੀ, ਸਰਪੰਚ ਕਮੀਰਪੁਰਾ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸੰਗਤਾਂ ਆਈਆਂ ਉੱਤਰਾਖੰਡ ਚੋਂ, ਉਤਰਾਈ ਚੋਂ, ਯੂਪੀ ਚੋਂ, ਜਿਹੜੀਆਂ ਕਿ ਸਾਨੂੰ ਖਾਦ ਤੇ ਉਹ ਬੀਜ ਅੱਜ ਦੇ ਰਹੀਆਂ ਨੇ। ਅਸੀਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਅੱਜ ਇਹਦੇ ਔਖੇ ਵੇਲੇ ਸਾਡੀ ਬਾਂਹ ਫੜੀ ਆ ਤੇ ਔਰ ਜਿਹੜਾ ਸਾਨੂੰ ਇਹ ਇਹਨਾਂ ਸਹਿਯੋਗ ਦੇਣ ਆ ਰਹੇ ਨੇ।
ਕਿੰਨਾ ਕੁ ਨੁਕਸਾਨ ਸੀ ਨਾ ਪਿੰਡਾਂ ਦਾ ਜਿੱਥੇ ਅੱਜ ਰਾਸ਼ਨ ਖਾਦ ਬੀਜ ਆਇਆ?
ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ ਜੀ। ਮੇਰੇ ਪਿੰਡ ਦਾ 200-250 ਕਿੱਲਾ ਖਰਾਬ ਹੋ ਗਿਆ ਸੀ, ਜਿਹੜਾ ਅੱਜ 200-250 ਤੋੜਾ ਖਾਦ ਦਾ ਦੇ ਰਹੇ ਨੇ ਤੇ ਬੀਜ ਦਾ ਦੇ ਰਹੇ ਨੇ ਜੀ। ਹਾਂਜੀ, ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਜਿਨ੍ਹਾਂ ਨੇ ਸਾਨੂੰ ਇਸ ਟਾਈਮ ਤੇ ਬਾਂਹ ਫੜੀ ਆ, ਤੇ ਦਿਲੋਂ ਧੰਨਵਾਦ ਕਰਦੇ ਹਾਂ ਇਹਨਾਂ ਦਾ ਜੀ।
ਹਾਂਜੀ ਸਰਪੰਚ ਸਾਹਿਬ, ਅੱਜ ਉੱਤਰਾਖੰਡ ਤੋਂ ਲੈ ਕੇ ਵੀਰ ਹੋਣੀ ਆਏ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਸਭ ਤੋਂ ਪਹਿਲੋਂ ਤੇ ਅਸੀਂ ਜੀ ਆਇਆਂ ਨੂੰ ਕਹਿਣਾ ਚਾਹੁੰਦੇ ਹਾਂ। ਫਿਰ ਉਸ ਤੋਂ ਬਾਅਦ ਚ ਤੁਸੀਂ ਵੇਖੋ ਵੀ ਕਿੱਡੀ ਵੱਡੀ ਤਰਾਸਦੀ ਅਜਨਾਲੇ ਦੇ ਸੰਗਤ ਦੇ ਉੱਤੇ ਬਣੀ ਸੀ ਤੇ ਹੜ੍ਹ ਨਾਲ ਬਹੁਤ ਵੱਡੇ ਲੈਵਲ ਤੇ ਨੁਕਸਾਨ ਹੋ ਚੁੱਕਾ ਜ਼ਮੀਨਾਂ ਦਾ, ਫਸਲਾਂ ਦਾ, ਘਰਾਂ ਦਾ, ਮਾਲ ਡੰਗਰ ਦਾ। ਪਰ ਜਿਹੜੇ ਦਾਨੀ ਸੱਜਣ ਆਏ ਨੇ ਏਡੇ ਏਡੇ ਦੂਰੋਂ ਜਾਂ ਸਾਡੇ ਲੋਕਾਂ ਦੀ ਜਿਨ੍ਹਾਂ ਨੇ ਬਾਂਹ ਫੜੀ ਆਣ ਕੇ, ਇਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅੱਜ ਦੇ ਜੋ ਸਾਡੇ ਸੱਜਣ ਆਏ ਨੇ, ਵੀਰ ਆਏ ਸਾਡੇ ਬਾਜਪੁਰ ਤੇ ਤਰਾਈ ਇਲਾਕੇ ਤੋਂ, ਯੂਪੀ ਤੋਂ ਤੇ ਉੱਤਰਾਖੰਡ ਤੋਂ ਸੰਗਤ ਆਈ ਆ। ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ। ਇਹਨਾਂ ਨੇ ਅੱਜ ਸਾਡੇ ਲਾਗੇ ਦੇ ਜਿਹੜੇ ਤਿੰਨ ਪਿੰਡ ਨੇ ਉਹ ਅਡਾਪਟ ਕੀਤੇ ਨੇ, ਜਿਹਦੇ ਵਿੱਚ ਚੱਕ ਫੁੱਲਾ, ਕਮੀਰਪੁਰਾ, ਵਈਆਂ ਵਾਲਾ। ਇਹਨਾਂ ਦੇ ਜਿੰਨਾ ਵੀ ਕੁੱਲ ਰਕਬਾ ਜਿੰਨਾ ਖਰਾਬ ਹੋਇਆ ਆ, ਉਸ ਦਾ ਜਿੰਨੇ ਵੀ ਬੀਜ ਤੇ ਖਾਦ ਉਹਦਾ ਟੋਟਲ ਹੀ ਇਹਨਾਂ ਨੇ ਦੇ ਦੇ ਦੇਣਾ ਵਾ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਜਨਾਲੇ ਦੀਆਂ ਸੰਗਤਾਂ ਵੱਲੋਂ ਤੇ ਪਿੰਡ ਦੀਆਂ ਸੰਗਤਾਂ ਵੱਲੋਂ।
ਹਾਂਜੀ ਭਾਜੀ, ਕਿਹੜੀ ਜਗ੍ਹਾ ਤੋਂ ਆਏ ਤੇ ਹੜ੍ਹ ਪੀੜਤਾਂ ਲਈ ਕੀ ਕੀ ਰਾਹਤ ਲੈ ਕੇ ਆਏ?
ਅੱਜ ਜੋ ਉੱਤਰਾਖੰਡ ਤੇ ਯੂਪੀ ਦੇ ਤਰਾਈ ਦਾ ਖੇਤਰ ਹੈ, ਵਿਸ਼ੇਸ਼ ਕਰ ਉਹਦੇ ਚ ਬਾਜਪੁਰ, ਕਾਸ਼ੀਪੁਰ, ਜਸਪੁਰ, ਅਫਜ਼ਲਗੜ੍ਹ, ਇਸ ਏਰੀਏ ਦੀ ਹੋਰ ਨਾਲ ਲੱਗਦੀ ਜਿਹੜੀ ਸੰਗਤ ਹੈ, ਉਹਨਾਂ ਦੇ ਸਹਿਯੋਗ ਨਾਲ ਹੜ੍ਹ ਪੀੜਤਾਂ ਦੀ ਮਦਦ ਕਰਨ ਵਾਸਤੇ ਇਸ ਖੇਤਰ ਦੇ ਵਿੱਚ ਪੂਰੀ ਟੀਮ ਆਈ ਹੋਈ ਹੈ, ਜਿਹਦੇ 'ਚ ਸਾਡੇ ਮੰਗਾ ਸਿੰਘ ਜੀ, ਪ੍ਰਤਾਪ ਸਿੰਘ ਜੀ, ਸਾਡੇ ਵਿੱਕੀ ਰੰਧਾਵਾ ਜੀ, ਸਰਨ ਭਾਜੀ, ਸਾਡੇ ਹੋਰ ਨਾਲ ਜਿਹੜੇ ਬਰਾਹ ਸਾਹਿਬ, ਗੁਰਾਇਆ ਸਾਹਿਬ, ਸਾਰੇ ਹੋਰ ਵੀ ਬਹੁਤ ਸਾਰੀ ਟੀਮ ਇੱਥੇ ਪਹੁੰਚਣ ਵਾਲੀ ਹੈ। ਅੱਜ ਕੱਲ੍ਹ ਅਸੀਂ ਡੇਰਾ ਬਾਬਾ ਨਾਨਕ ਤੇ ਰਮਦਾਸ ਦੇ ਖੇਤਰ 'ਚ ਜਿਹੜੀ ਮਦਦ ਕਰ ਸਕਦੇ ਸੀ, ਜਿੱਥੇ ਜਿੱਥੇ ਸੇਵਾਵਾਂ ਚੱਲ ਰਹੀਆਂ। ਅੱਜ ਅਜਨਾਲਾ ਖੇਤਰ ਦੇ ਆ ਜਿਹੜੇ ਪਿੰਡ ਹੈ, ਚੱਕ ਫੂਲਾ, ਵਹੀਆਂ ਵਾਲਾ ਤੇ ਕਮੀਰਪੁਰਾ, ਇਹ ਤਿੰਨਾਂ ਪਿੰਡਾਂ ਦੀ ਜਿਹੜੀ ਧਾਨ ਦੀ ਫਸਲ ਇੱਥੇ ਖਰਾਬ ਹੋ ਗਈ, ਉਹਨਾਂ ਨੇ ਹੁਣ ਕਣਕ ਬੀਜਣੀ ਹੈ। ਉਹਨਾਂ ਦੀ ਤਿੰਨਾਂ ਪਿੰਡਾਂ ਦੇ ਵਿੱਚ ਜਿੰਨੇ ਵੀ ਕਣਕ ਬੀਜਣ ਦਾ ਜਿੰਨਾ ਵੀ ਏਰੀਆ ਆ, ਉਹਦੀ ਜ਼ਿੰਮੇਵਾਰੀ ਇਹ ਉਸ ਸੰਗਤ ਦੀ ਟੀਮ ਨੇ ਲਈ ਹੈ, ਉੱਤਰਾਖੰਡ ਤੇ ਯੂਪੀ ਦੀ ਤਰਾਈ ਦੀ ਸੰਗਤ ਨੇ। ਤੇ ਅੱਜ ਇੱਥੇ ਹੁਣੇ ਹੀ ਲਗਭਗ ਵੰਡਿਆ ਜਾ ਰਿਹਾ ਸਮਾਨ। 400 ਤੋਂ 500 ਏਕੜ ਜਗ੍ਹਾ ਜਿਹੜੀ ਹੈ ਇਹਨਾਂ ਪਿੰਡਾਂ ਦੀ, ਉਹਨਾਂ ਦਾ ਖਾਦ ਤੇ ਬੀਜ ਜਿਹੜਾ ਉਹ ਦਿੱਤਾ ਗਿਆ ਇੱਥੇ।
ਲਗਭਗ ਕਿੰਨੀ ਅਮਾਉਂਟ ਇਕੱਠੀ ਕੀਤੀ ਗਈ ਜਿਹੜੀ ਸੰਗਤਾਂ ਵੱਲੋਂ ਤੇ ਇੱਥੇ ਜਿਹੜੀ ਹੜ੍ਹਾਂ ਦੇ ਵਿੱਚ ਵੰਡੀ ਜਾ ਰਹੀ ਹੈ Punjab ਦੇ ਵਿੱਚ?
ਦੇਖੋ ਜੀ, ਤਰਾਈ ਦੇ ਵਿੱਚੋਂ ਬਹੁਤ ਵੱਡੀ ਤਰ੍ਹਾਂ ਬਹੁਤ ਸਾਰੇ ਜੱਥੇ ਜਿਹੜੇ ਆ ਇੱਥੇ ਮਦਦ ਕਰਨ ਵਾਸਤੇ ਆਏ ਸੀ। ਜਿਹੜੇ ਇਹ ਵਾਲਾ ਜੱਥਾ ਆ, ਇਹ ਕਰੀਬ 1.5 ਕਰੋੜ ਦੀ ਮਦਦ ਜਿਹੜੀ ਹੈ, ਉਹਦੀ ਮਦਦ ਜਗ੍ਹਾ ਜਗ੍ਹਾ ਤੇ ਜਿਹੜੀ ਆ ਖਾਦ, ਬੀਜ ਜਾਂ ਹੋਰ ਜਿਹੜੀਆਂ ਸੇਵਾਵਾਂ ਚੱਲ ਰਹੀਆਂ, ਡੀਜ਼ਲ, ਜਿੰਨੀਆਂ ਵੀ ਸੇਵਾਵਾਂ ਚੱਲ ਰਹੀਆਂ, ਉਹਨਾਂ ਦੇ ਵਿੱਚ ਮਦਦ ਕਰਨ ਵਾਸਤੇ ਆਈ।
ਵੱਡਾ ਨੁਕਸਾਨ ਹੋਇਆ, ਕਿਵੇਂ ਦੇਖਦੇ ਸਾਰਾ ਜੀ?
ਦੇਖੋ ਜੀ, ਇਹ Punjab ਦਾ ਜਿਹੜਾ ਆ, ਅਸੀਂ ਪਹਿਲਾਂ ਵੀ ਜਦੋਂ ਇਹ ਟੀਮ ਆਈ ਸੀ ਦੇਖ ਕੇ ਗਈ ਸੀ, ਅੱਜ ਤੇ ਚਲੋ ਕੋਈ ਸੁਧਾਰ ਹੈ, ਤੇ ਉਦੋਂ ਵੇਖ ਕੇ ਬੜਾ ਇਦਾਂ ਲੱਗਦਾ ਸੀਗਾ ਕਿ Punjab ਦਾ ਇਹ ਨੁਕਸਾਨ ਪਤਾ ਨਹੀਂ ਕਿੱਦਾਂ ਭਰਪਾਈ ਹੋਏਗੀ। ਲੇਕਿਨ ਪੂਰੇ ਦੇਸ਼ ਦੀਆਂ ਸੰਗਤਾਂ ਨੇ, ਪੂਰੇ ਜਿਹੜੀ ਆਮ ਲੋਕ ਨੇ, ਉਹਨਾਂ ਨੇ ਇਕਜੁੱਟ ਹੋ ਕੇ Punjab ਦੇ ਨਾਲ ਖੜਾ ਹੋਣ ਦਾ ਜਿਹੜਾ ਉਪਰਾਲਾ ਕੀਤਾ, ਉਹ ਹੁਣ ਦਿਖ ਰਿਹਾ ਸਾਰਾ ਪਿੰਡਾਂ ਦੇ ਵਿੱਚ ਕਿ ਉਹ ਜ਼ਮੀਨਾਂ ਨੂੰ ਪੱਧਰੀਆਂ ਕਰਨ ਦਾ ਤੇ ਹੋਰ ਵੀ ਸੇਵਾਵਾਂ ਜਿਹੜੀਆਂ ਚੱਲ ਰਹੀਆਂ, ਉੱਥੋਂ ਇਹ ਲੱਗਦਾ ਹੈ ਕਿ ਪੂਰਾ ਦੇਸ਼ Punjab ਦੇ ਲੋਕਾਂ ਦੇ ਨਾਲ ਖੜਾ ਆ ਤੇ Punjab ਦੇ ਲੋਕ ਛੇਤੀ ਇਸ ਆਪਣੇ ਜਿਹੜਾ ਇਹ ਨੁਕਸਾਨ ਹੋਇਆ ਇਹਦੀ ਭਰਪਾਈ ਕਰਨਗੇ।
ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ ਅੱਜ ਦੀ ਸੰਗਤ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅੱਜ ਯੂਪੀ ਤੋਂ ਤੇ ਯੂਕੇ ਤੋਂ ਬਹੁਤ ਹੀ ਵਧੀਆ ਉਪਰਾਲਾ ਜਿਹੜਾ ਸੰਗਤ ਨੇ ਕੀਤਾ ਹੈ ਕਿ ਖਾਦ ਤੇ ਬੀਜ ਦੀਆਂ ਸੇਵਾਵਾਂ ਲੈ ਕੇ ਜਿਹੜੇ ਆ ਉਹ ਪਹੁੰਚੇ ਆ। ਸਾਡੇ ਇਲਾਕੇ ਨੂੰ ਇਹਨਾਂ ਦੀ ਬਹੁਤ ਜ਼ਰੂਰਤ ਸੀ, ਕਿਉਂਕਿ ਅੱਜ ਦੀ ਡੇਟ ਦੇ ਵਿੱਚ ਵੇਖੋ, ਪਹਿਲਾਂ ਬਹੁਤ ਸਮਾਨ ਪਹੁੰਚਿਆ, ਰਾਸ਼ਨ ਵਗੈਰਾ ਬਹੁਤ ਪਹੁੰਚਿਆ, ਪਰ ਅੱਜ ਲੋੜ ਆ ਖਾਦ ਦੀ, ਬੀਜ ਦੀ ਤੇ ਡੀਜ਼ਲ ਦੀ। ਸੋ ਇਹ ਸੰਗਤ ਜਿਹੜੀ ਹੈ ਪਹੁੰਚੀ ਆ, ਇਹਨਾਂ ਨੂੰ ਅਸੀਂ ਬਹੁਤ ਜੀ ਆਇਆਂ ਨੂੰ ਵੀ ਆਖਦੇ ਆ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਵੀ ਕਰਦੇ ਆ।
ਹਾਂਜੀ ਭਾਜੀ, ਕੀ ਨਾਮ ਹੈ ਤੇ ਅੱਜ ਰਾਹਤ ਵਿੱਚ ਲੈ ਕੇ ਆਏ ਜੀ?
ਦਾ ਨਾਂ ਜੀ ਮੰਗਾ ਸਿੰਘ ਹੈ ਜੀ।
ਅੱਜ ਹੜ੍ਹ ਪ੍ਰਭਾਵਿਤ ਕਿਸਾਨਾਂ ਲਈ ਮਦਦ ਲਈ ਅੱਗੇ ਕੀ ਕਹਿਣਾ?
ਇਹਨਾਂ ਦੇ ਫਤਿਹ ਦਾ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਇੱਥੇ ਹੜ੍ਹ ਆਏ ਸੀ, ਉਦੋਂ ਪਤਾ ਲੱਗਾ ਵੀ ਉੱਥੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਤੇ ਸਾਡੇ ਪ੍ਰਬੰਧਕ ਕਮੇਟੀ ਕੁਲਵਿੰਦਰ ਸਿੰਘ ਕਿੰਦਾ ਜੀ ਆਖਣ ਲੱਗੇ ਵੀ ਆਪਾਂ ਨੂੰ ਉੱਥੇ ਜਾ ਕੇ ਮਦਦ ਕਰਨੀ ਚਾਹੀਦੀ Punjab ਦੇ ਵਿੱਚ। ਉਹਨਾਂ ਨੇ ਗਾੜੀ ਲਾ ਕੇ ਸਾਰਿਆਂ ਨੂੰ ਸੁਣਾ ਦਿੱਤਾ, ਸਭ ਨੇ ਹਿੱਸਾ ਪਾਇਆ ਇੱਥੇ, ਸੰਗਤ ਦਾ ਹਿੱਸਾ ਸਭ ਦਾ ਪਾਇਆ, ਤਿਲ ਫੁੱਲ ਜਿੰਨਾ ਵੀ ਦਿੱਤਾ। ਤੇ ਪਹਿਲੋਂ ਵੀ ਅਸੀਂ ਇੱਥੇ ਸਰਵੇ ਕਰ ਗਏ ਹਾਂ ਤੇ ਉਦੋਂ ਵੀ ਇੱਥੇ ਸੇਵਾ ਥੋੜ੍ਹੀ ਬਹੁਤ ਕਰਕੇ ਗਏ ਹਾਂ। ਇੱਧਰ ਆਪਣੇ ਘੋਨਾਵਾਲ, ਸੁਲਤਾਨਪੁਰ ਲੋਧੀ ਘੋਨਾਵਾਲ ਪਿੰਡ ਤੇ।
ਹੁਣ ਕਿਹੜੀ ਕਿਹੜੀ ਸੇਵਾ ਲੈ ਕੇ ਪਹੁੰਚੇ ਜੀ?
ਬਾਬਾ ਜੀ। ਹੁਣ ਜੀ ਜਿੱਥੇ ਡੀਜ਼ਲ ਦੀ ਲੋੜ ਹੈ, ਉੱਥੇ ਡੀਜ਼ਲ ਵੀ ਦਿੱਤਾ ਵਾ ਤੇ ਇੱਥੇ ਕਣਕ ਤੇ ਬੀਜ ਦੀ, ਖਾਦ ਦੀ ਤੇ ਬੀਜ ਦੀ ਲੋੜ ਸੀ ਤੇ ਇੱਥੇ ਸਰਪੰਚ ਸਾਹਿਬ ਨੂੰ ਹੀ ਨਾਲ ਲਿਆ ਤੇ ਕੁਛ ਵੀਰ ਸਾਡੇ ਚਲੇ ਗਏ ਇੱਥੇ ਸਰਵੇ ਕਰਨ ਵੀ ਜਿੱਥੇ ਜਿੱਥੇ ਨੁਕਸਾਨ ਹੋਇਆ ਵੇਖ ਕੇ ਆਏ। ਉੱਥੇ ਉੱਥੋਂ ਉੱਥੋਂ ਦਾ ਬੰਦਿਆਂ ਦਾ ਨਾਂ ਲਿਖਿਆ ਗਿਆ, ਜਿਨ੍ਹਾਂ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਵਾਸਤੇ ਬੀਜ ਤੇ ਖਾਦ ਤਿੰਨ ਪਿੰਡ ਉਹ ਪੂਰੇ ਉਹਨਾਂ ਦਾ ਪੂਰਾ ਕਰ ਦਿੱਤਾ ਗਿਆ ਤਿੰਨਾਂ ਪਿੰਡਾਂ ਦਾ।